ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਚਿੱਟੇ ਛੋਲਿਆਂ ਦੀ ਸਬਜ਼ੀ ਬਣਾਉਨੇ ਆ। ਆਪਾਂ ਵੇਖਦੇ ਹਾਂ ਆਪਾਂ ਨੂੰ ਇਹਦੇ ਲਈ ਕੀ ਕੁਝ ਚਾਹੀਦਾ। ਚਿੱਟੇ ਛੋਲਿਆਂ ਨੂੰ ਮੈਂ ਰਾਤ ਨੂੰ ਭਿਉਂ ਕੇ ਰੱਖਤਾ ਸੀ, ਇਹਨਾਂ ਨੂੰ ਅੱਠ ਤੋਂ ਦਸ ਘੰਟੇ ਹੋ ਗਏ ਭਿੱਜਿਆਂ ਨੂੰ। ਹੁਣ ਮੈਂ ਗਾਰਲਿਕ ਤੇ ਜਿੰਜਰ ਦੀ ਪੇਸਟ ਬਣਾ ਕੇ ਰੱਖ ਲਈ ਆ। ਛੇ ਸੱਤ ਮੈਂ ਗ੍ਰੀਨ ਮਿਰਚਾਂ ਲਈਆਂ ਨੇ, ਚਾਰ ਮੀਡੀਅਮ ਸਾਈਜ਼ ਦੇ ਮੈਂ ਓਨੀਅਨ ਲੈ ਲਏ ਤੇ ਤਿੰਨ ਮੈਂ ਟਮਾਟਰ ਲਏ ਆ। ਹੁਣ ਇਹਨਾਂ ਨੂੰ ਟਮਾਟਰ ਤੇ ਓਨੀਅਨ ਨੂੰ ਆਪਾਂ ਪੀਸ ਲੈਣਾ ਵਾ, ਨਾਲ ਗ੍ਰੀਨ ਚਿੱਲੀ ਨੂੰ, ਤੇ ਇਹਨਾਂ ਨੂੰ ਆਪਾਂ ਕੁੱਕਰ ਦੇ ਵਿੱਚ ਰਿੱਝਣਾ ਰੱਖ ਦਿੰਨੇ ਆ। ਆਓ ਅੱਗੇ ਆਪਾਂ ਲਓ ਜੀ, ਆਪਾਂ ਕੁੱਕਰ ਦੇ ਵਿੱਚ ਪਾਣੀ ਬੋਇਲ ਕਰਨਾ ਰੱਖਤਾ ਸੀਗਾ। ਜਿਹੜੇ ਆਪਣੇ ਛੋਲੇ ਭਿਉਂਤੇ ਵੇ ਆ, ਇਹਨਾਂ ਨੂੰ ਆਪਾਂ ਹੁਣ ਕੁੱਕਰ ਦੇ ਵਿੱਚ ਪਾ ਦੇਣਾ ਵਾ ਤੇ ਇਹਨਾਂ ਨੂੰ ਪੰਜ ਤੋਂ ਛੇ ਆਪਾਂ ਵਿਸਲਾਂ ਲਾਉਣੀਆਂ। ਇਹਦੇ ਵਿੱਚ ਆਪਾਂ ਪਾਉਣੀ ਆ, ਦੇਖੋ, ਦਾਲਚੀਨੀ ਇੱਕ ਪਾ ਦੇਣੀ ਆ, ਦੋ ਲਾਲ ਮਿਰਚਾਂ ਪਾ ਦੇਣੀਆਂ ਨੇ, ਇੱਕ ਮੈਂ ਵੱਡੀ ਇਲਾਇਚੀ ਰੱਖੀ ਆ ਤੇ ਤਿੰਨ ਕੁ ਇਹ ਆਲੂ ਬੁਖਾਰੇ ਆ। ਇਹਦੇ ਨਾਲ ਕਲਰ ਜਿਹਾ ਬਹੁਤ ਸੋਹਣਾ ਆਉਂਦਾ। ਇਹ ਆਪਾਂ ਇਹਦੇ ਵਿੱਚ ਰਿੱਝਣ ਵਾਸਤੇ ਰੱਖ ਦੇਣੇ ਆ। ਹੁਣ ਪੰਜ ਤੋਂ ਛੇ ਵਿਸਲਾਂ ਮਰਾਵਾਂਗੇ ਆਪਾਂ ਤੇ ਕੁੱਕਰ ਨੂੰ ਆਪਾਂ ਬੰਦ ਕਰ ਦਿੰਨੇ ਆ। ਤੇ ਦੂਜੇ ਪਾਸੇ ਆਪਾਂ ਕੜਾਹੀ ਰੱਖ ਲਈ ਆ। ਇਹਦੇ ਵਿੱਚ ਮੈਂ ਤਾਂ ਸਰ੍ਹੋਂ ਦੇ ਤੇਲ 'ਚ ਬਣਾਉਣ ਲੱਗੀ ਆ। ਤੁਸੀਂ ਇਹਨੂੰ ਦੇਸੀ ਘਿਓ 'ਚ ਜਾਂ ਹੋਰ ਵੈਜੀਟੇਬਲ ਆਇਲ, ਸਨਫਲਾਵਰ, ਕਿਸੇ ਵੀ ਤੇਲ ਦੇ ਵਿੱਚ ਤੁਸੀਂ ਬਣਾ ਸਕਦੇ ਆ ਜਿਹੜਾ ਤੁਸੀਂ ਨਾਰਮਲੀ ਯੂਜ਼ ਕਰਦੇ ਆ। ਇਹੀ ਆਪਾਂ ਟਮਾਟਰਾਂ ਦੀ ਪੇਸਟ ਵੀ ਬਣਾ ਲਈ ਆ ਤੇ ਆਪਾਂ ਓਨੀਅਨ ਦੀ ਪੇਸਟ ਬਣਾ ਲਈ, ਗਾਰਲਿਕ ਤੇ ਜਿੰਜਰ ਦੀ ਆਪਣੇ ਕੋਲੇ ਪੇਸਟ ਆ। ਆਪਾਂ ਹੁਣ ਜੀਰਾ ਹੈ ਜਿਹੜਾ ਪਹਿਲਾਂ ਆਪਾਂ ਇਹਦੇ ਵਿੱਚ ਭੁੰਨ ਲੈਣਾ ਚੰਗੀ ਤਰ੍ਹਾਂ, ਤੇ ਤੇਲ ਆਪਣਾ ਗਰਮ ਹੋਇਆ ਵਾ, ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਵਾ। ਕੁੱਕਰ ਆ ਜਿਹੜਾ, ਇਹਨੂੰ ਆਪਾਂ ਹੁਣ ਬੰਦ ਕਰ ਦਿੰਦੇ ਆ। ਕੁੱਕਰ ਨੂੰ ਆਪਾਂ ਹੁਣ ਇੱਧਰੋਂ ਬੰਦ ਕਰ ਦਿਆ। ਇਹਦੀਆਂ ਪੰਜ ਤੋਂ ਛੇ ਵਿਸਲਾਂ ਮਰਾਉਣੀਆਂ, ਇਹ ਚੰਗੀ ਤਰ੍ਹਾਂ ਨਰਮ ਹੋ ਜਾਣਗੇ। ਇੱਧਰ ਆਪਾਂ ਹੁਣ ਆਹ ਦੇਖੋ, ਜੀਰਾ ਆਪਣਾ ਭੁੱਜ ਗਿਆ। ਇਹਦੇ ਵਿੱਚ ਆਪਾਂ ਪਹਿਲਾਂ ਗਾਰਲਿਕ ਤੇ ਜਿੰਜਰ ਦੀ ਪੇਸਟ ਆ ਜਿਹੜੀ, ਇਹਨੂੰ ਭੁੰਨ ਲੈਣਾ। ਇਹਨੂੰ ਆਪਾਂ ਜਦੋਂ ਥੋੜ੍ਹਾ ਜਿਹਾ ਲਾਈਟ ਬਰਾਊਨ ਜਿਹਾ ਹੋ ਗਿਆ, ਉਦੋਂ ਆਪਾਂ ਟਮਾਟਰ ਤੇ ਓਨੀਅਨ ਦੀ ਪੇਸਟ ਇਹਦੇ ਵਿੱਚ ਪਾਵਾਂਗੇ। ਤੁਸੀਂ ਦੇਖਿਓ, ਤੜਕਾ ਚੰਗੀ ਤਰ੍ਹਾਂ ਬਣਾ ਕੇ ਫਿਰ ਵੇਖਿਓ, ਇਹ ਪੂੜੀਆਂ ਨਾਲ ਖਾਓਗੇ, ਛੋਲੇ ਭਟੂਰੇ ਬਣਾ ਕੇ ਖਾ ਸਕਦੇ ਆ, ਨਾਨ ਨਾਲ ਤੁਸੀਂ ਇਹਨੂੰ ਯੂਜ਼ ਕਰ ਸਕਦੇ ਆ। ਬਹੁਤ ਸਵਾਦ ਤੇ ਬਹੁਤ ਵਧੀਆ ਸਬਜ਼ੀ ਬਣਦੀ ਆ। ਸਿੰਪਲ ਆ ਬਿਲਕੁਲ, ਕੋਈ ਆਪਾਂ ਜ਼ਿਆਦਾ ਇਹਦੇ ਵਿੱਚ ਮਸਾਲਿਆਂ ਦੀ ਵਰਤੋਂ ਨਹੀਂ ਕਰਨੀ ਗੀ। ਆਹ ਦੇਖੋ, ਹੁਣ ਇਹ ਥੋੜ੍ਹਾ ਜਿਹਾ ਲਾਈਟ ਬਰਾਊਨ ਹੋ ਚੱਲਿਆ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਾਂ ਟਮਾਟਰਾਂ ਦੀ ਪੇਸਟ ਬਣਾਈ ਸੀਗੀ, ਆਪਾਂ ਇਹ ਪਾ ਦੇਣੀ। ਇਹ ਆਪਾਂ ਪਾ ਦਿੱਤੀ ਆ। ਇਹਨੂੰ ਚੰਗੀ ਤਰ੍ਹਾਂ ਇੱਕ ਵਾਰੀ ਹਿਲਾ ਦਿਓ।
ਸਾਰਾ ਕੁਛ ਤੁਸੀਂ ਇਕੱਠਾ ਹੀ ਭੁੰਨ ਸਕਦੇ ਆ, ਕੋਈ ਐਸੀ ਗੱਲ ਨਹੀਂ ਗੀ। ਬਸ ਇੱਕ ਕੇਰਾਂ ਗਾਰਲਿਕ ਤੇ ਜਿੰਜਰ ਨੂੰ ਥੋੜ੍ਹਾ ਜਿਹਾ ਪਹਿਲਾਂ ਭੁੰਨ ਲਓ। ਹੁਣ ਆਪਾਂ ਜਿਹੜੀ ਟਮਾਟਰਾਂ ਦੀ ਪੇਸਟ ਆ ਇਹ ਪਾ ਦਿੰਦੇ ਆ ਇਹਦੇ ਵਿੱਚ। ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਫਿਰ ਤੁਸੀਂ ਇਹਦੇ ਵਿੱਚ ਮਸਾਲੇ ਪਾਉਣੇ ਆ, ਉਹ ਤੁਹਾਨੂੰ ਮੈਂ ਦੱਸਦੀ ਆ ਕਿਹੜੇ ਕਿਹੜੇ ਆਪਾਂ ਮਸਾਲੇ ਇਹਦੇ ਵਿੱਚ ਵਰਤ ਰਹੇ ਹਾਂ। ਆਹ ਦੇਖੋ, ਇਹ ਆਪਾਂ ਲੂਣ ਦੋ ਚਮਚੇ ਲਏ ਆ, ਇਹ ਆਪਾਂ ਪਾ ਦੇਣਾ। ਤੇ ਇਹ ਆਪਾਂ ਇਹਨਾਂ ਦਾ ਚਨੇ ਮਸਾਲਾ ਏ ਤਿਆਰ ਕੀਤਾ, ਇਹ ਵੀ ਮੈਂ ਘਰ 'ਚ ਹੀ ਸਾਰਾ ਕੁਛ ਨੋਰਮਲੀ ਆ, ਕੋਈ ਬਹੁਤੇ ਨਹੀਂ ਗੇ। ਤੇ ਆਪਣਾ ਹਲਦੀ ਦਾ ਡੇਢ ਚਮਚ ਆ, ਇਹ ਆਪਾਂ ਪਾ ਕੇ ਚੰਗੀ ਤਰ੍ਹਾਂ ਹੁਣ ਆਪਾਂ ਇਹਨੂੰ ਭੁੰਨ ਲੈਣਾ। ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਵਾ। ਜਦੋਂ ਇਹ ਘਿਓ ਛੱਡ ਗਿਆ ਆਪਣਾ ਮਸਾਲਾ, ਉਦੋਂ ਤੁਸੀਂ ਦੇਖਿਓ ਤੁਹਾਨੂੰ ਪਤਾ ਲੱਗ ਜਾਣਾ, ਬਹੁਤ ਸੋਹਣੀ ਸਮੈਲ ਆਉਂਦੀ ਹੁੰਦੀ ਆ ਮਸਾਲੇ 'ਚੋਂ। ਤੇ ਜਦੋਂ ਇਹ ਘਿਓ ਛੱਡ ਜਾਵੇ ਉਦੋਂ ਆਪਾਂ ਇਹਨੂੰ ਵੇਖਣਾ ਵੀ ਆਪਣਾ ਮਸਾਲਾ ਬਿਲਕੁਲ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਨੂੰ ਆ ਚੰਗੀ ਤਰ੍ਹਾਂ ਮਿਕਸ ਕਰਤਾ। ਹੁਣ ਆਪਾਂ ਇਹਨੂੰ ਸਿਮ ਤੇ ਰੱਖ ਕੇ ਤੇ ਇਹਨੂੰ ਆਪਾਂ ਢੱਕ ਕੇ ਰੱਖ ਦੇਣਾ ਵਾ ਤੇ ਸਿਮ ਤੇ ਰੱਖਣਾ ਵਾ, ਠੀਕ ਹੈ ਨਾ। ਹੌਲੀ ਹੌਲੀ ਆਪਣੇ ਆਪ ਇਹ ਸੋਹਣਾ ਰਿੱਝੂਗਾ। ਤੇ ਅੱਗੇ ਆਪਾਂ ਤੁਹਾਨੂੰ ਮਸਾਲਾ ਤਿਆਰ ਕਰਕੇ ਦਿਖਾ ਆਪਣਾ ਤੜਕਾ ਕਿਸ ਤਰ੍ਹਾਂ ਦਾ ਤਿਆਰ ਹੋਇਆ। ਇਸ ਨੂੰ ਪੰਦਰਾਂ ਤੋਂ ਵੀਹ ਮਿੰਟ ਹੋ ਗਏ ਕੁੱਕ ਹੁੰਦੇ ਨੂੰ, ਵਿੱਚ ਵਿੱਚ ਦੀ ਮੈਂ ਕੜਛੀ ਫੇਰਦੀ ਰਹੀ ਹਾਂ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਦਾ ਤਿਆਰ ਹੋਇਆ। ਵੇਖੋ, ਇਸ ਦਾ ਕਲਰ ਬਹੁਤ ਸੋਹਣਾ ਆਇਆ ਤੇ ਇਹ ਘਿਓ ਬਿਲਕੁਲ ਛੱਡ ਗਿਆ। ਦੇਖੋ ਨੇੜੇ ਕਰਕੇ ਇਹ ਘਿਓ ਬਿਲਕੁਲ ਛੱਡ ਗਿਆ, ਬਹੁਤ ਸੋਹਣਾ ਕਲਰ ਆ ਗਿਆ। ਇਸ ਤਰ੍ਹਾਂ ਤੁਸੀਂ ਵੀ ਦਸ ਤੋਂ ਪੰਦਰਾਂ ਮਿੰਟ ਸਿਮ ਗੈਸ ਤੇ ਇਸ ਨੂੰ ਕੁੱਕ ਕਰੋ, ਫਿਰ ਟੇਸਟ ਵੀ ਬਹੁਤ ਵਧੀਆ ਮਿਲਦਾ। ਦੂਜੇ ਪਾਸੇ ਆਪਾਂ ਛੋਲੇ ਰਿੱਝਣੇ ਰੱਖੇ ਸੀਗੇ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਛੋਲੇ ਬਿਲਕੁਲ ਰਿੱਝ ਗਏ ਨੇ ਤੇ ਆਹ ਦੇਖਿਓ ਤੁਸੀਂ ਇਸ ਨੂੰ, ਆਹ ਦੇਖੋ ਇਹ ਬਿਲਕੁਲ ਸੌਫਟ ਹੋ ਗਏ ਆ। ਜਿਹੜਾ ਆਪਾਂ ਇਹਦੇ ਵਿੱਚ ਸਾਰਾ ਕੁਛ ਆ ਇੱਦਾਂ ਪਾਇਆ ਸੀਗਾ, ਇਲਾਇਚੀ ਪਾਈ ਸੀਗੀ ਜਾਂ ਦਾਲਚੀਨੀ ਪਾਈ ਸੀ, ਇਸ ਨੂੰ ਆਪਾਂ ਹੁਣ ਕੱਢ ਲੈਣਾ ਵਾ। ਫਿਰ ਤੜਕਾ ਤੇ ਛੋਲੇ ਆਪਾਂ ਮਿਕਸ ਕਰਕੇ ਤੁਹਾਨੂੰ ਦਿਖਾਉ। ਆਪਾਂ ਛੋਲੇ ਤੇ ਹੁਣ ਜਿਹੜਾ ਤੜਕਾ ਸੀ ਉਸ ਨੂੰ ਮਿਕਸ ਕਰਤਾ, ਪਰ ਇਸ ਨੂੰ ਆਪਾਂ ਸਿਮ ਗੈਸ ਤੇ ਹੀ ਦਸ ਕੁ ਮਿੰਟ ਹੋਰ ਇਹਨੂੰ ਆਪਾਂ ਰਿੱਝਣ ਦੇਵਾਂਗੇ। ਫਿਰ ਇਹ ਚੰਗੀ ਤਰ੍ਹਾਂ ਛੋਲਿਆਂ ਦੇ ਵਿੱਚ ਆ ਜਿਹੜਾ ਮਸਾਲਾ ਉਹ ਰਚ ਜੂਗਾ ਤੇ ਫਿਰ ਤੁਹਾਨੂੰ ਆਪਾਂ ਫਾਈਨਲ ਲੁੱਕ ਦਿਖਾਉਂਦੇ ਆ। ਵੇਖੋ, ਮਸਾਲੇ ਦੇ ਵਿੱਚ ਉੱਦਾਂ ਤਾਂ ਇਹ ਰਚੇ ਮਿਚੇ ਪਏ ਆ, ਪਰ ਐਂ ਹੁੰਦਾ ਲੂਣ ਮਿਰਚ ਆ ਨਾ ਜਿਹੜੀ ਉਹ ਛੋਲਿਆਂ ਦੇ ਵਿੱਚ ਚੰਗੀ ਤਰ੍ਹਾਂ ਫੇਰ ਰਚਦੀ ਆ, ਜੇ ਤੁਸੀਂ ਥੋੜ੍ਹਾ ਜਿਹਾ ਇਹਨੂੰ ਹੋਰ ਕੁੱਕ ਕਰੋਗੇ ਤਾਂ। ਹੁਣ ਆਪਾਂ ਇਸ ਨੂੰ ਢੱਕ ਕੇ ਰੱਖ ਦਿੰਨੇ ਆ ਸਿਮ ਗੈਸ ਤੇ ਦਸ ਮਿੰਟ ਤੇ ਫਿਰ ਤੁਸੀਂ ਦੇਖਿਓ ਫਾਈਨਲ ਲੁੱਕ।
ਲਓ ਜੀ, ਆਪਾਂ ਹੁਣ ਵੇਖਦੇ ਹਾਂ ਆਪਣੀ ਫਾਈਨਲ ਲੁੱਕ ਸਬਜ਼ੀ ਦੀ। ਦੇਖੋ ਤੁਸੀਂ, ਸਬਜ਼ੀ ਦਾ ਕਲਰ ਬਹੁਤ ਸੋਹਣਾ ਆਇਆ। ਲਓ ਵੇਖੋ, ਬਹੁਤ ਸੋਹਣੀ ਬਣੀ ਆ, ਬਹੁਤ ਸੌਫਟ ਬਣੇ ਵੇ ਆ ਛੋਲੇ ਆਪਣੇ। ਤੇ ਇਹ ਤੁਸੀਂ ਹੁਣ ਨਾ ਇਹ ਡੋਂਗੇ ਦੇ ਵਿੱਚ ਕੱਢ ਕੇ ਰੱਖ ਲਓ, ਨਾਲੇ ਤਾਂ ਸਰਵ ਕਰਨਾ ਸੌਖਾ ਤੁਹਾਨੂੰ, ਹਨਾ। ਤੇ ਇਦਾਂ ਤੁਸੀਂ ਡੋਂਗੇ ਦੇ ਵਿੱਚ ਕੱਢ ਕੇ ਰੱਖੋ ਇਹਨੂੰ। ਲਓ ਜੀ, ਹੁਣ ਆਪਾਂ ਡੋਂਗੇ ਦੇ ਵਿੱਚ ਸਬਜ਼ੀ ਨੂੰ ਕੱਢ ਲਿਆ। ਤੁਸੀਂ ਵੀ ਮੇਰੇ ਤਰੀਕੇ ਨਾਲ ਸਬਜ਼ੀ ਨੂੰ ਬਣਾ ਕੇ ਦੇਖਿਓ, ਬਹੁਤ ਸੌਖੇ ਤਰੀਕੇ ਨਾਲ ਬਣਦੀ ਹੈ ਤੇ ਬਹੁਤ ਜਲਦੀ ਬਣ ਜਾਂਦੀ ਹੈ। ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ ਪਲੀਜ਼। ਤੁਸੀਂ ਮੇਰੀ ਵੀਡੀਓ ਨੂੰ ਇੰਸਟਾਗ੍ਰਾਮ ਤੇ ਤੇ ਟਿਕਟੋਕ ਤੇ ਵੀ ਵੇਖ ਸਕਦੇ ਆ। Thank you so much.